ਆ ਲਓ ਜੀ, ਹੁਣ ਅਸੀਂ tire ਬਦਲਣ ਲੱਗੇ ਆ। ਇਹ ਚਾਰ tire ਲਿਆਂਦੇ ਆ ਬ੍ਰੈਂਡ ਨਿਊ। ਆਹ ਵਿਦ ਰਿਮ ਲੈ ਕੇ ਆਏ ਚਾਰ ਟ੍ਰੇਲਰ ਦੇ trim. Usually two hundred fifty to three hundred dollar with rim tire ਆਉਂਦਾ ਨਵਾਂ। ਇਹ ਸੇਲ ਤੇ ਲੱਗੇ ਸੀ ਨੱਬੇ ਡਾਲਰ ਦੇ, ਨੱਬੇ ਡਾਲਰ ਦੇ ਸੇਲ ਤੇ ਮਿਲੇ ਆ। ਇਸ ਕਰਕੇ ਹੁਣ ਜੇ ਤੁਹਾਡੇ ਕੋਲ Jack ਨਹੀਂਗਾ, ਤੁਹਾਨੂੰ ਇੱਕ ਨਵੀਂ ਟੈਕਨੀਕ ਸਿਖਾਉਂਦੇ ਆ ਵੀ Jack ਤੋਂ ਬਗੈਰ ਕਿੱਦਾਂ ਲਿਫਟ ਕਰਕੇ ਇਹ tire ਚੇਂਜ ਕਰਨੇ ਆ। ਤੇ ਓਕੇ, ਸੋ ਸਭ ਤੋਂ ਪਹਿਲਾਂ ਤਾਂ ਦੇਖ ਲਓ ਵੀ ਕਿਹੜਾ ਵਿੱਚ ਪ੍ਰੋਪਰਲੀ ਫਿੱਟ ਹੁੰਦਾ। ਆਹ ਵੱਖਰੇ ਵੱਖਰੇ ਸਾਈਜ਼ ਆ। ਪਹਿਲਾਂ ਇਹ ਨੱਟਾਂ ਨੂੰ ਲੂਜ਼ ਕਰ ਲਓ, ਕਿਉਂਕਿ ਇਹ ਜੇ ਏਅਰ 'ਚ ਹੋ ਗਏ ਮੁੜ ਕੇ ਲੂਜ਼ ਕਰਨੇ ਔਖੇ ਆ। ਸਾਰੇ ਨਟ ਪਹਿਲਾਂ ਲੂਜ਼ ਕਰ ਲਓ ਇਸ ਤਰ੍ਹਾਂ। There we go. ਆ ਲਓ, ਸਾਰੇ ਲੂਜ਼ ਹੋ ਗਏ। ਇਸ ਕਰਕੇ ਦੋ ਬਲੋਕ ਲੈ ਲਓ, ਇੱਕ ਆਹ ਥੱਲੇ ਰੱਖ ਲਓ, ਮੁੜ ਕੇ tire ਇਹ ਤੇ ਚੜਾ ਦਿਓ, ਦੂਜਾ tire air ਦੇ ਵਿੱਚ ਆ ਜਾਣਾ।
ਹੁਣ ਆਪਾਂ ਆਪਾਂ ਉੱਧਰ ਖੋਲ ਸਕਦੇ ਤਾਂ
ਇਹ ਜੇ ਤੁਸੀਂ ਬਾਇਓਨਿਕ ਮੈਨ ਆ ਤੇ ਖੋਲ ਵੀ ਸਕਦੇ ਆ। ਸਾਡਾ ਹੀ ਮੈਨ ਹੈਗਾ, ਦੇਖਦੇ ਆ, ਸ਼ਾਇਦ ਇਹ ਹੱਥ ਨਾਲ ਹੀ ਬਾਇਓਨਿਕ ਇਹਦੇ ਹੱਥ ਆ ਉਹ ਨਾ ਖੋਲ ਦੇਵੇ। ਮੈਂ ਹੁਣ ਟਰੱਕ ਫੋਰਵਰਡ ਕਰਦਾ ਤੇ ਥੋੜੀ ਤੁਸੀਂ ਪਹਿਲਾਂ
Yeah. Jackie, come here.
ਆ Jack
Okay. Yeah, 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 yeah. Oh, you gotta wait, wait, wait. You gotta put this in.
ਤੇ ਦੂਸਰੇ ਕਿੱਥੇ ਆ ਰੱਖਣ ਵਾਲੇ? ਤੇ ਲਿਫਟ ਕਰ ਲਿਆ ਜਿਹਨੇ। ਆਹ ਤੁਸੀਂ ਮੇਕ ਸ਼ੋਰ ਦੂਜੇ ਬੰਨੇ ਟਾਇਰਾਂ ਦੇ ਪਿੱਛੇ ਰੱਖ ਦੇਣੇ ਆ। See here. ਸੋ ਇਹਨਾਂ ਨੂੰ ਇੱਕ tire ਦੇ ਵਿੱਚ ਰੱਖਣੇ ਆ, ਕਿਉਂਕਿ ਟਰੱਕ ਪਿੱਛੇ ਨੂੰ ਨਾ ਰੋਲ ਹੋਏ, ਟਰੱਕ ਮੋਹਰ ਨੂੰ ਨਾ ਰੋਲ ਹੋਏ, ਪਿੱਛੇ ਨੂੰ ਨਾ ਰੋਲ ਹੋਵੇ। ਤੇ ਆਪਣੇ ਪਿਕਅਪ ਦੀਆਂ ਵੀ ਹੈਂਡ ਬ੍ਰੇਕਾਂ ਲਾ ਕੇ ਆਉਣੀਆਂ ਪਾਰਕ ਪ੍ਰੋਪਰਲੀ ਆ ਕੇ, ਇਹ ਨਾ ਹੋਵੇ ਇੱਧਰ ਤੇ tire ਖੋਲ੍ਹਦੇ ਆ ਥੱਲੇ ਡਿੱਗ ਪਵੇ। ਤੇ ਆਹ ਦੇਖੋ, ਹੁਣ ਮੇਰੀ ਨਾਲ ਹੈਲਪ ਵੀ ਆ ਗਈ ਹੈ ਜੀ ਦੋ ਤਿੰਨ ਬੰਦਿਆਂ ਦੀ। ਤੇ ਇਹ ਹੁਣ ਖੋਲ ਕੇ ਉਹ ਏਅਰ ਦੇ ਵਿੱਚ ਆਇਆ ਆ ਤੇ ਆਪਾਂ ਨਵਾਂ tire ਪਾ ਦੇਣਾ।
That's the wrong size, but
size ਵੱਡਾ ਪਾਇਆ ਜੀ?
ਆ ਖੁੱਲੀ ਜਾਂਦਾ ਦੇਖੋ।
ਨਹੀਂ, ਸਾਈਜ਼ ਵੱਡਾ ਇਹ, ਸਾਈਜ਼ ਹੀ ਪ੍ਰੋਪਰ ਯੂਜ਼ ਕਰਨਾ। ਆਹ ਆਪਾਂ ਇਹ ਆਹ ਸਾਈਜ਼ ਆਹ ਹਾਂਜੀ, ਤੁਸੀਂ ਜੇ ਇੱਕ ਸਾਈਜ਼ ਵੀ ਵੱਡਾ ਪਾਉਣੇ ਆ, ਤੁਸੀਂ ਨੱਟਾਂ ਦਾ ਸਟ੍ਰਿਪ ਕਰ ਦੇਣੇ ਆ ਤੇ ਗਾਂਹ ਇਹ ਪ੍ਰੋਪਰਲੀ ਖੁੱਲਣੇ ਨਹੀਂਗੇ।
On, on, now it open. Strip ਕਰ ਦੇ।
ਇਸ ਕਰਕੇ ਪੇਸ਼ੈਂਸ ਜਿਹੜੀ ਹੈ ਨਾ, patience, safety and patience is very very important part of changing tire.
There you go.
Uh, am I right, little girl?
Am I right? You agree with me, right? Okay, the little girl agrees with me.
Star.
Okay, now
Do it in the star.
I think I got a lot of help here today.
You gotta do it in the star.
Right?
What size is this one?
That's not that one. You gotta do it in the star, remember?
ਹਾਂ, ਸਹੀ ਗੱਲ ਹੈ।
That's
ਤੁਸੀਂ ਕੰਫਿਊਜ਼ ਹੋ ਗਏ ਆ। ਆਹ ਦੇਖੋ, ਇੱਧਰ ਹੀ ਰਹਿਣਾ ਇੱਕੋ ਸਾਈਜ਼, ਆਹ ਸਾਈਜ਼ ਮੈਂ ਦੇਖੇ ਤੋਂ ਬਗੈਰ ਦੱਸਤਾ।
one side. One side.
ਇਹਨੂੰ ਘੁਮਾ ਕੇ ਇਦਾਂ ਲਾਈ ਜਾਓ ਇਦਾਂ, ਤੇ ਆਹ ਦੇਖੋ, ਇਹ ਇਹ ਤੁਸੀਂ ਹੱਥਾਂ ਨਾਲ ਖੋਲ ਸਕਦੇ ਆ।
Uh, oi.
ਦੇਖੋ, ਜਿਹੜੇ ਲੂਸ ਹੋ ਗਏ ਨਾ, ਹੱਥਾਂ ਨਾਲ ਖੁੱਲ ਜਾਣੇ ਆ। ਤੇ ਆਹ ਦੇਖੋ, ਜਿਹੜੇ ਤੇ ਲੂਸ ਆ, ਹੱਥਾਂ ਨਾਲ ਕੱਢ ਲਓ। ਆਹ ਦੇਖੋ, ਜਿਹੜੇ ਨਹੀਂ ਹੱਥਾਂ ਨਾਲ ਖੁੱਲਦੇ, ਮੁੜ ਕੇ ਤੁਸੀਂ ਰੈਂਚ ਪਾ ਕੇ ਘੁਮਾ ਕੇ ਕਰ ਲਓ। ਇਸ ਵੇਲੇ ਮੇਰੇ ਨਾਲ ਹੈਲਪ ਕਰ ਰਿਹਾ ਜੀ ਆ ਮੇਰਾ ਮੁੰਡਾ ਕਰਨ ਸਿੰਘ ਸੋਹਲ, ਤੇ ਨਾਲ ਆਹ ਮੇਰਾ ਭਾਂਜਾ ਪ੍ਰਦੀਪ ਸਿੰਘ ਸੋਹਲ, ਤੇ ਆਹ ਸਾਡੀਆਂ ਛੋਟੀਆਂ ਪੰਪਕਿਨਾਂ ਦੋ, ਤੇ ਆਹ ਸਾਡਾ ਹੈਗਾ ਇੰਸਪੈਕਟਰ। ਜਦੋਂ ਸਾਰਾ ਕੰਮ ਹੋ ਗਿਆ, ਇਹ ਸਾਡਾ ਹੈਗਾ ਇੰਸਪੈਕਟਰ, ਇਹਨੇ ਇੰਸਪੈਕਸ਼ਨ ਕਰਕੇ ਦੱਸਣਾ ਵੀ ਅਸੀਂ ਕੰਮ ਸਹੀ ਕੀਤਾ ਕਿ ਗਲਤ ਕੀਤਾ। ਇਸ ਵੇਲੇ ਪੂਰਾ ਵਾਚ ਕਰ ਰਿਹਾ।
ਇਹ ਦੱਸਾਂ ਜੇ ਜੇ ਕੁ ਜੇ ਕੁੱਤੇ ਦਾ ਕੰਮ ਕੀਤਾ ਹੋਵੇ, ਬੰਦੇ ਦਾ ਕੰਮ ਕੀਤਾ।
ਹਾਂ, ਇਹ ਦੱਸੂਗਾ ਵੀ ਇਹ ਕੰਮ ਕੁੱਤਿਆਂ ਵਾਲਾ ਸੀ, ਬੰਦੇ ਵਾਲਾ ਸੀ। ਤੇ ਆਹ ਦੇਖੋ ਜੀ, ਪ੍ਰੋਪਰਲੀ ਨਟ ਖੋਲ ਕੇ ਨਟ ਸੇਫਲੀ ਰੱਖਣੇ ਆ। ਹੁਣ ਪਤਾ ਨਹੀਂ ਕਿੱਥੇ ਟਕਾ ਰਿਹਾ ਮੁੰਡਾ। ਦੇਖੋ, ਇੱਕ ਨਟ ਲਾ ਲਿਆ ਇਹਨੇ, ਨਟ ਮੈਨੂੰ ਫੜਾਈ, ਉਹ ਥੱਲੇ ਰੱਖੀ ਜਾਂਦਾ। Very good.
Hey, why you smelling my ass?
ਮੁੰਡੇ ਨੇ ਲਾ ਲਿਆ ਤੇ ਆਪਾਂ ਆ ਡੀ ਡਬਲਯੂ ਚਾਲੀ ਲੈ ਕੇ ਨਾ ਆਪਾਂ ਨਟਾਂ ਤੇ, ਆਈ ਮੀਨ ਬੋਲਟਾਂ ਤੇ ਸਪਰੇਅ ਕਰ ਦੇਣੀ ਆ।
Here, catch.
ਫਿਊਚਰ ਨਾਲ ਵੀ ਰਸਟ ਰੁਸਟ ਨਾ ਲੱਗੇ ਤੇ ਥੋੜੇ ਸਮੂਥਲੀ ਚੜਨ। ਫਿਰ ਆਪਾਂ ਬੋਲਟਾਂ ਤੇ ਕਰ ਦਾਂਗੇ। ਆਹ ਲਓ ਜੀ ਸਪਰੇਅ, ਇੱਕ, ਦੋ, ਤਿੰਨ, ਚਾਰ ਐਂਡ ਪੰਜ। ਇਹ ਤੇ ਕਰਤੀ। ਆਪਣੇ ਬੋਲਟਿਆਂ ਤੇ, ਬੋਲਟਾਂ ਦੇ ਵਿੱਚ ਵੀ, ਆਈ ਮੀਨ ਨਟਾਂ ਦੇ ਵਿੱਚ, ਨਟਾਂ 'ਚ ਵੀ ਸਪਰੇਅ ਕਰ ਦਈਏ। ਤੇ ਉਹ ਦੇਖੋ, ਹੁਣ ਵੀ ਨਵਾਂ ਟਾਇਰ ਰੋਲ ਅਪ ਕਰ ਲਿਆ ਆ ਉਹ। ਤੇ ਹੋਲਡ ਕਰੀ ਇੱਕ ਮਿੰਟ। ਤੇ ਆਹ ਦੇਖੋ ਜੀ, ਹੁਣ ਟਾਇਰ ਚੱਕ ਕੇ ਮੁੰਡੇ ਨੇ ਆਪੇ ਪਾ ਲੈਣਾ ਆ। ਮੇਰਾ ਖਿਆਲ ਨਹੀਂ ਮੇਰੀ ਹੈਲਪ ਦੀ ਲੋੜ ਪਊਗੀ। ਆ ਵੀ ਮੁੰਡਾ ਸਟਰੋਂਗ ਆ, young and restless.
Trying to
Ah, board.
Line up ਕਰਕੇ ਬੋਲਟ ਪਾ ਦੇ ਵਿੱਚ।
Can't see.
You can't see it, right? Because it's higher.
I know.
It's too heavy or what?
Yeah, no, it's not heavy.
Just line it up.
I know. Yeah.
There you go. All right. Get the top nut in first.
Uh-huh. Use the thingy.
Use this one. Really? Use this one. Put the put in this one, yeah.
That one? Okay.
Get, get in the one the one you can, right?
Yeah.
There you go. This one doesn't go anymore.
This one here, you got these ones here.
This. Nope.
ਜਿਹੜਾ ਸੌਖਾ ਨਟ ਆ ਉਹ ਸਭ ਤੋਂ ਪਹਿਲਾਂ ਕੱਸੋ ਤੇ ਜਿਹੜਾ ਥੋੜਾ ਡਿਫਿਕਲਟ ਹੈ ਨਟ ਉਹ ਐਂਡ ਤੇ ਕੱਸੋ। Don't worry about ਉਹ ਬੋਲਟ ਤੇ ਆਪ ਕੱਸ ਲਾ ਪਹਿਲਾਂ, ਕਿਉਂਕਿ ਜਿਹੜੇ ਸੌਖੇ ਨਟ ਆ ਉਹ ਪਹਿਲਾਂ ਕੱਸ ਹੋ ਜਾਂਦੇ ਆ, ਜਿਹੜਾ ਹਾਰਡ ਆ ਉਹਨੂੰ ਫਿਰ ਐਂਡ ਤੇ ਉਹਦੇ ਨਾਲ ਆਪਾਂ ਥੋੜਾ ਕਰ ਸਕਦੇ ਆ। ਬਾਕੀ ਸਾਰੇ ਪਹਿਲਾਂ ਜਿਹੜੇ ਈਜ਼ੀ ਆ ਉਹ ਕੱਸ ਲਓ ਤੇ ਹੋ ਸਕਦਾ ਉਹ 'ਤੇ ਆਪਾਂ ਨੂੰ ਸਪਰੇਅ ਥੋੜੀ ਹੋਰ ਮਾਰਨੀ ਪਵੇ, ਰਾਈਟ? ਕਾਫੀ ਚਿਰ ਦੇ ਨਹੀਂ ਖੁੱਲੇ ਇਹ।
<laughs>
You, you, you got, you got the, you got the money.
Tight ਕੱਸ ਹੁੰਦੇ ਪਹਿਲਾਂ ਤਿੰਨ ਚਾਰ ਥ੍ਰੈਡ ਪ੍ਰੋਪਰਲੀ ਕੱਸ ਲਓ ਹੱਥ ਨਾਲ। ਮੇਕ ਸ਼ੋਰ ਕਰੋ ਵੀ ਨਟ ਜਿਹੜਾ ਹੈ ਨਾ ਉੱਪਰੇ ਥ੍ਰੈਡ ਤੇ ਪ੍ਰੋਪਰਲੀ ਚੜੇ, ਤੇ ਜੇ ਤੁਸੀਂ ਥੋੜਾ ਬਹੁਤਾ ਵੀ ਵਿੰਗਾ ਨਟ ਕੱਸ ਦਿੱਤਾ ਹੈ ਨਾ ਤੇ ਫੋਰਸ ਨਹੀਂ ਕਰਨੇ ਥ੍ਰੈਡ, ਮੁੜ ਕੇ ਤੁਹਾਡਾ ਸਾਰੇ ਬੋਲਟ ਕੰਮ ਖਰਾਬ ਹੋ ਜਾਣੇ ਆ। ਫਿਰ ਤੁਸੀਂ ਦੇਖੋਗੇ ਵੀ ਸਾਰਾ ਕੰਮ ਤੁਹਾਡਾ ਖਰਾਬ ਹੋ ਜਾਣਾ। ਤੁਹਾਡੇ ਤਿੰਨ ਚਾਰ ਥ੍ਰੈਡ ਪ੍ਰੋਪਰਲੀ ਚੜ੍ਹਨੇ ਚਾਹੀਦੇ ਪਹਿਲਾਂ।
ਜੇ ਖਰਾਬ ਹੋ ਗਿਆ ਰਿਪਲੇਸ ਹੋ ਸਕਦਾ?
ਰਿਪਲੇਸ ਹੋ ਸਕਦੇ ਆ, ਕੋਈ ਵੀ ਚੀਜ਼ ਹੈ ਜਿਹੜੀ ਨਹੀਂ ਰਿਪਲੇਸ ਹੋਦੀ, ਗੱਲ ਹੈਗੀ ਜੀ ਪੈਸੇ ਲੱਗਦੇ ਆ। ਆਈਡੀਆ ਹੈਗਾ ਵੀ ਪੈਸੇ ਕਿੱਦਾਂ ਸੇਵ ਕਰਨੇ ਆ। ਸਹੀ ਗੱਲ ਨਹੀਂ ਜੀ?
ਹਾਂਜੀ Jackie ਸਾਹਿਬ, ਹਾਂਜੀ ਇੰਸਪੈਕਟਰ ਸਾਹਿਬ।
ਉਹ ਦੇਖੋ ਕੁੜੀ ਬਹੁਤ ਧਿਆਨ ਨਾਲ ਦੇਖ ਰਹੀ ਉਧਰ ਬੈਠੀ ਵੀ ਆਪਣੇ tire ਚੇਂਜ ਕਰਨਾ ਵੀ।
ਇੰਸਪੈਕਟਰ ਵੀ ਆ ਗਿਆ। Oh, oh, no, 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 this one's hard.
ਛੱਡੀ ਦਾ।
Not hard.
Not hard, you got try.
ਕੁਛ ਨਹੀਂ ਹਾਰਡ ਰਹੇਗਾ।
No, it's the thing.
You gotta try.
No, it's easy.
You gotta find a solution.
ਹੂੰ
There's a solution for everything.
There's a solution to every problem. Okay.
ਇਹ ਵੀਲ ਸਪਿਨ ਕਰੀ ਜਾਂਦਾ ਕਿਉਂਕਿ ਥੱਲੇ ਇਹਨੂੰ ਪੂਰਾ ਇਹਦੀ ਉੱਤੇ ਲੈਵਰੇਜ ਨਹੀਂ ਬਣਦੀ ਵੁੱਡ ਦੀ। ਆਪਾਂ ਨੂੰ ਰੋਲ ਕਰਕੇ ਫਰੰਟ ਕਰ ਲੈਣਾ ਹੈ ਤੇ ਆਹ ਬਲੌਕ ਕੱਢ ਕੇ ਇਹ ਤੇ ਚੜਾ ਲੈਣਾ। ਫਿਰ ਇਹਨੂੰ ਆਪਾਂ ਐਕਚੁਅਲੀ ਚੜਾਉਣ ਤੋਂ ਪਹਿਲਾਂ ਆਪਾਂ ਟਾਈਟ ਕਰ ਦੇਣਾ ਥੋੜਾ ਜਿਹਾ ਹੋਰ। ਮੈਂ ਰੋਲ ਕਰਦਾ ਫਰੰਟ ਨੂੰ। ਤੋਂ ਪਹਿਲਾਂ ਇਧਰੋਂ ਆਪਾਂ ਜਿਹੜੀਆਂ ਲਾਏ ਆਪਾਂ ਟਾਇਰ ਰੋਡ ਤੋਂ ਇਹ ਕੱਢ ਲੈਣੇ ਆਪਾਂ।
Hey, no, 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 Jackie, what?
ਕੱਢ ਕੇ ਆਪਾਂ ਇੱਥੇ ਰੱਖ ਦੇਣੇ।
Come here. Jackie, come here.
Okay, I'm gonna move forward. Let me know when it's off the thing.
Okay.
What?
Whatever. Good.
Hey. No.
No.
They can stand on it.
You can.
It's in.
There you go. That's that.
No, no, you gotta stand on this.
ਪਤਾ ਮੈਨੂੰ, ਇੱਕ ਮਿੰਟ ਪਹਿਲਾਂ ਹੱਥ ਨਾਲ ਕਰ ਲਈਏ। ਸਟੈਂਡ ਤਾਂ ਕਰੀਏ ਜੇ ਹੱਥ ਨਾਲ ਨਾ ਹੋਣ। You know what I'm saying?
She gets a gun, that's all.
ਅਸੀਂ ਉੱਤੇ ਚੜਾਤਾ, ਪਿੱਛੇ ਆ ਸਟਿਲ ਥੱਲੇ ਲੱਗਿਆ ਹੋਇਆ ਹੈ।
I don't know.
ਮੋਹਰੇ ਅਸੀਂ Jack ਦੇ ਨਾਲ ਮੋਹਰੇ ਲਿਫਟ ਕਰ ਦੇਣਾ, ਇਹ tire ਆਪਣੇ ਆਪ ਚੱਕਿਆ ਜਾਣਾ ਮੋਹਰੇ।
ਚੱਲ ਗਿਆ।
ਤੇ ਉਹ ਦੋ ਬੰਦੇ ਖੜੇ ਇੱਧਰ, ਇਹ ਜੀ ਹੈਗੇ ਆਪਣੇ ਰੀਅਲ ਸਟੇਟ ਬੰਦੇ। ਤੇ ਜੇ ਤੁਸੀਂ ਟਰੱਕ ਵੇਚਣਾ, ਕਾਰ ਵੇਚਣੀ ਆ, ਮੇਰੇ ਖਿਆਲ ਉਹ ਵੀ ਵੇਚ ਦਿੰਦੇ ਆ। ਉੱਦਾਂ ਵੇਚਦੇ ਤੇ ਇਹ ਘਰ ਆ ਮੇਰਾ ਖਿਆਲ। ਜੇ ਮੋਟਰਸਾਈਕਲ, ਸਾਈਕਲ ਸੁਕਲ ਕੁਛ ਵੀ ਵੇਚਣਾ ਆ ਤੇ ਸੈਮ ਤੇ ਜਿੰਨ ਨੂੰ ਕੰਟੈਕਟ ਕਰੋ।
Oh my God.
ਹਾਂਜੀ, ਘਰ ਖਰੀਦਣਾ ਜਾਂ ਲੈਣਾ ਜਾਂ ਵੇਚਣਾ,
ਨਾਲ ਗੱਡੀ।
ਆਹ ਦੇਖੋ, tire ਫ੍ਰੀ ਹੋ ਗਿਆ ਹੁਣ।
ਨਾਲ ਘਰ ਬਣਾਉਣਾ।
ਲੂਸ ਅਸੀਂ ਪਹਿਲਾਂ ਕਰ ਲਈ। Okay Khan, roll it up.
Oh yeah, yeah.
Roll it up, guys.
There you go.
Well, boy, that's good, man. How you did that.
Yeah, there you go.
Well, very good. And then after two days, I went and picked up the brand new Gregory again.
There you go.
Hey, move.
That plate now, we drove and got pulled over once already, but they're like just those white X five.
ਆਹ tire ਦੇ ਬੋਲਟ ਸਾਰੇ ਸਟਿਫ ਆ, ਇਸ ਕਰਕੇ ਸਾਨੂੰ ਆਪਣਾ wrench use ਕਰਨਾ ਪੈਣਾ। So there you go.
Yesterday, I was sitting at home and there's this guy taking pictures.
So tire ਸਾਰੇ ਚੇਂਜ ਹੋ ਗਏ, ਉਧਰਲੇ ਵੀ ਕਰ ਲਏ ਸੀ, ਇੱਧਰਲੇ ਵੀ ਕਰ ਲਏ ਆ। ਹੁਣ ਇਹਨੂੰ ਰੋਲ ਓਵਰ ਕਰਕੇ ਫਿਰ ਇੱਕ ਵਾਰੀ ਫੇਰ ਰੈਂਚ ਦੇ ਨਾਲ ਸਾਰੇ ਨਟ ਚੈੱਕ ਕਰ ਲੈ ਵੀ ਪ੍ਰੋਪਰਲੀ ਟਾਈਟ ਹੈਗੇ ਆ। ਆਹ ਦੇਖੋ, ਇਹ ਸਿੰਪਲ, ਤੁਸੀਂ ਇਹਨੂੰ ਜੇ Jack ਹੈ ਨਹੀਂਗਾ, ਕੋਈ ਚੱਕਣ ਦੀ ਲੋੜ ਨਹੀਂ, ਇੱਕ ਇੱਕ tire ਚੱਕੋ ਤੇ ਬਦਲ ਦਿਓ, ਸਿੰਪਲ ਵੇ ਜੀ। ਆਲਰਾਈਟ ਜੀ, ਨੈਕਸਟ ਵੀਡੀਓ ਤੁਹਾਨੂੰ ਕੋਈ ਨਵੀਂ ਟਿਪ ਦਿਆਂਗੇ। ਓਕੇ ਤਾਂ ਹੁਣ ਲਾਸਟ ਫਾਈਨਲ ਟੱਚ ਹੈ ਜੀ ਇਹ।
Hmm.
ਇਹ ਅਸੀਂ ਹੁਣ ਫਾਈਨਲ ਦੇਖਣਾ ਵੀ ਪ੍ਰੋਪਰ ਟਾਈਟ ਹੋਏ ਆ। ਆਹ ਦੇਖੋ ਜੀ, ਮੇਕ ਸ਼ੋਰ ਕਰਨਾ ਵੀ ਇਹ ਪੂਰੀ ਲੈਵਰੇਜ ਨਾਲ ਕੱਸ ਹੋ ਗਿਆ ਕਿ ਨਹੀਂ। ਫਾਈਨਲ ਟੱਚ ਹੀ ਏਅਰ ਚੈੱਕ ਕਰਨੀ ਪਾ ਕੇ ਸਾਰਿਆਂ ਦੀ, ਕਰਨੀ ਤਾਂ ਪਹਿਲਾਂ ਚਾਹੀਦੀ, ਪਰ ਹੁਣ ਅਸੀਂ ਪਾ ਕੇ ਕਰਨ ਲੱਗੇ। ਇਕਵੰਜਾ ਜਾਂ ਤੇ ਤੁਸੀਂ ਅਰਾਊਂਡ ਪੰਤਾਲੀ, ਛਿਆਲੀ ਪਾ ਲਓ, ਇਨਫ ਆ। ਇਹਨੂੰ ਪੀ ਐਸ ਆਈ ਤੇ ਕਰ ਲਓ ਸੈੱਟ। ਆਲਰੇਡੀ ਉਣਤਾਲੀ ਹੈ, ਆਲਰੇਡੀ ਉਣਤਾਲੀ ਪੀ ਐਸ ਆਈ, ਹੋਰ ਭਰ ਹੋ ਨਹੀਂ ਰਹੀ। So that means it's good. Let's check this one. ਆ ਵੀ ਚੈੱਕ ਕਰ ਲਓ। ਠੀਕ ਹੈ, ਆ ਵੀ ਠੀਕ ਹੈ ਜੀ, ਇਹ ਵੀ ਨਹੀਂ ਔਨ ਹੋਣਾ। ਅਠਤਾਲੀ ਹੈ, ਉਹਦੇ ਲਈ ਚੈੱਕ ਕਰ ਲਈਏ ਆਪਾਂ।
Jackie.
Forty-six. ਹੁੰਦਾ ਹੀ ਨਹੀਂ।
ਛਿਆਲੀ ਤੇ ਪੰਤਾਲੀ ਤੋਂ ਉੱਪਰ ਹੋਣਾ ਨਹੀਂ, ਠੀਕ ਹੈ।
ਅੱਛਾ।
ਇਨਫ ਹੈ ਇਹ। ਆ ਦੇਖੋ।
No, put it on the ਗੱਡੀ। Put it on the ਗੱਡੀ। ਨਾ।
ਠੀਕ ਹੈ, ਸੀ it's enough. ਆਪਾਂ ਪੀਐਸਸੀ ਚੈੱਕ ਕਰਦੇ ਹਾਂ।
ਹਮ ਨਹੀਂ ਹੋਣਾ ਬਸ।
ਇਹ ਇਨਫ ਹੈ। Oh, we didn't we didn't line it up, did we? What happened? I don't know what happened. Whatever. That's fine.
No, you know the wheels, they move.
I think so, yeah. ਆ ਵੀ ਠੀਕ ਹੈ। All good. Okay, ਇਹ ਪਹਿਲਾਂ ਸਪੇਅਰ tire ਸਾਡੇ ਕੋਲ ਹੈ ਨਹੀਂ ਸੀ, ਹੁਣ ਅਸੀਂ ਇੱਕ ਸਪੇਅਰ tire ਲਿਆ, ਉਹ ਵੀ ਇੱਥੇ ਟੰਗਤਾ। ਤੇ ਬੈਸਟ ਥਿੰਗ ਇਹ ਆ ਵੀ ਜੇ ਤੁਸੀਂ ਲੌਕ ਵਾਲਾ ਬੋਲਟ ਲਿਆ ਕੇ ਇੱਥੇ ਲਾ ਦਿਓ ਤੇ ਐਦਾਂ ਕਈ ਵਾਰ ਚੋਰੀ ਹੋਣ ਦੇ ਚਾਂਸਸ ਜ਼ਿਆਦੇ ਆ, ਵੀ ਕਈ ਵਾਰ ਕੋਈ ਹੁਣ ਦੋ ਨਾਟੀ ਲਾ ਕੇ ਕੋਈ ਬ੍ਰੈਂਡ ਨਿਊ tire ਲਿਆ ਵੀ ਸਕਦਾ। ਯੂਜੂਅਲੀ ਇੱਥੇ ਪਾਉਣਾ ਚਾਹੀਦਾ ਸਾਨੂੰ ਪੁਰਾਣਾ, ਲੇਕਿਨ ਸਾਨੂੰ ਡੀਲ ਮਿਲੀ ਸੀ, ਅਸੀਂ ਇਹ ਵੀ ਨਵਾਂ ਲੈ ਆਂਦਾ। ਤੇ ਬੈਸਟ ਇਹ ਆ ਵੀ ਇੱਕ ਲੌਕ ਵਾਲਾ ਬੋਲਟ ਲਿਆ ਕੇ ਇੱਥੇ ਲਾਤਾ ਜਾਵੇ, ਉਹੀ ਬੈਸਟ ਆ। ਹੁਣ ਇਹਨੂੰ ਇਹ ਕੱਸ ਦਿੰਦੇ ਆ, ਤੋਂ ਬਾਅਦ ਅਸੀਂ ਰੋਲ ਕਰਕੇ ਥੱਲੇ ਲਾ ਕੇ ਲਾਸਟ ਚੈੱਕ ਕਰ ਲੈਣੇ ਕਰੀ tire ਕੱਸ ਹੋ ਗਿਆ ਪੂਰੇ ਕਿ ਨਹੀਂ।